ਸਤਿ ਸ਼੍ਰੀ ਅਕਾਲ ਜੀ, ਮੈਂ ਰਾਣਾ ਲੱਧੜ ਰਾਣਾ ਟਰੈਵਲ ਤੋਂ ਆਪਣੇ ਵੱਲੋਂ, ਆਪਣੇ ਸਾਰੇ ਸਟਾਫ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਸਮੂਹ ਸਾਰੀ ਸੰਗਤਾਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਆਸ ਕਰਦਾ ਹਾਂ ਕਿ ਇਹ ਸਾਰੇ ਤਿਉਹਾਰ ਆਪ ਲਈ ਖੁਸ਼ੀਆਂ ਭਰੇ ਔਰ ਤਰੱਕੀ ਭਰੇ ਆਉਣ। ਧੰਨਵਾਦ। ਅਸੀਂ ਰਾਣਾ ਟਰੈਵਲ nakodar ਤੋਂ ਆਪਣੇ nakodar ਸ਼ਹਿਰ ਵਿੱਚ ਚੌਦਾਂ ਸਾਲ ਤੋਂ ਟਰੈਵਲ ਦੀਆਂ ਸੇਵਾਵਾਂ ਦੇ ਰਹੇ ਹਾਂ। ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਸੇਵਾਵਾਂ ਦੇ ਰਹੇ ਹਾਂ ਔਰ ਸਾਡਾ ਦਫ਼ਤਰ ਕਪੂਰਥਲਾ ਬਾਈਪਾਸ nakodar ਵਿਖੇ ਸਥਿਤ ਹੈ। ਅਸੀਂ ਇਸੇ ਤਰ੍ਹਾਂ ਹੀ ਆਪਣੀਆਂ ਵਧੀਆ ਸੇਵਾਵਾਂ ਦਿੰਦੇ ਰਹਾਂਗੇ ਅੱਗੇ ਤੋਂ ਔਰ ਇੱਕ ਵਾਰੀ ਫੇਰ ਤੋਂ ਅਸੀਂ ਇਲਾਕਾ ਨਿਵਾਸੀਆਂ ਨੂੰ ਸਾਰੇ ਤਿਉਹਾਰਾਂ ਦੀਆਂ ਲੱਖ ਲੱਖ ਸ਼ੁਭਕਾਮਨਾਵਾਂ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਜਾਵੇਦ ਰਾਣਾ ਟਰੈਵਲ ਤੋਂ। ਸਾਡੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਪਰਮਾਤਮਾ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਉਣ ਵਾਲੇ ਸਾਰੇ ਤਿਉਹਾਰ ਤੁਹਾਡੇ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਉਣ।
ਮੇਰਾ ਨਾਮ ਅਲਕਾ ਹੈ। ਰਾਣਾ ਟਰੈਵਲ nakodar ਵੱਲੋਂ ਦੀਵਾਲੀ ਦੀਆਂ ਇਲਾਕਾ ਵਾਸੀਆਂ ਨੂੰ ਲੱਖ ਲੱਖ ਵਧਾਈਆਂ।
ਮੇਰਾ ਨਾਮ ਪਲਕ ਆ। ਰਾਣਾ ਟਰੈਵਲ ਵੱਲੋਂ ਸਾਰੇ nakodar ਵਾਸੀਆਂ ਨੂੰ ਹੈਪੀ ਦੀਵਾਲੀ।
ਮੇਰਾ ਨਾਮ ਜਸਪ੍ਰੀਤ ਹੈ। ਮੈਂ ਰਾਣਾ ਟਰੈਵਲ ਵੱਲੋਂ nakodar ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦੀਵਾਲੀ ਦੀਆਂ।